ਲੈ ਜਾਓ, 2 ਮਹੀਨੇ ਹੋ ਗਏ ਮਹਾਰਾਜ ਅੰਦਰ ਬੰਦ ਨੇ ਕਮਰੇ 'ਚ, ਹੁੰਬਸ ਦੇ ਵਿੱਚ ਨੇ। ਤੇ ਤੂੰ ਅੰਨ੍ਹਾ ਵਾ ਤੂੰ? ਤੂੰ ਹੈ ਕਿੱਥੇ ਆ ਤੂੰ? ਮੈਂ ਕਿਹਾ ਤੂੰ ਹੈ ਕਿੱਥੇ ਆ? ਇੱਥੇ ਆ, ਗੁਰੂ ਘਰ ਆ ਫਿਰ 10 ਮਿੰਟਾਂ 'ਚ। ਹੈਂ? ਜੇ ਤੇ ਤੂੰ ਨਹੀਂ ਆਉਂਦਾ, ਕੱਟ ਗਿਆ ਫੋਨ, ਉਹਨੇ ਨਹੀਂ ਆਉਣਾ ਬਾਬਾ।
ਬੋਲੇ ਸੋ ਨਿਹਾਲ। ਸਤਿਨਾਮ। ਸਤਿਨਾਮ ਵਾਹਿਗੁਰੂ।
ਤੇ ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਤੇ ਸਾਨੂੰ ਝੂਠ ਮਾਰੀ ਜਾਂਦੇ ਵੀ ਮਹਾਰਾਜ ਪ੍ਰਕਾਸ਼ਮਾਨ ਨਹੀਂ ਹੈਗੇ ਅੰਦਰ, ਸੁਭਾਇਮਾਨ ਨਹੀਂ ਹੈਗੇ।
ਸਿੰਘ ਸਾਹਿਬ, ਇੱਕ ਵਾਰੀ ਦਰਸ਼ਨ ਕਰਵਾ ਦਿਓ ਸੰਗਤ ਨੂੰ।
ਹਾਂਜੀ, ਮਹਾਰਾਜ ਜੀ ਆਏ ਨੇ, ਆਹ ਵੇਖੋ ਸੁਖਾਸਨ ਬਿਰਾਜਮਾਨ ਨੇ ਮਹਾਰਾਜ ਜੀ।
ਬਾਲੇ ਵਾਲੀ ਛੱਤ ਜੇ, ਛੱਤ ਉੱਤੋਂ ਡਿੱਗ ਪਏ, ਉਹ ਵੇਖੋ ਬਾਲੇ ਟੁੱਟੇ ਜੇ। ਉਹ ਵੇਖੋ ਬਾਲੇ ਟੁੱਟੇ।
ਇੱਥੇ ਵੇਖੋ, ਹੱਥ ਮਾਰ ਕੇ ਵੇਖੋ ਜੀ।
ਆਹ ਵੇਖੋ ਕੀ ਕੁਝ ਬਣਿਆ।
ਤੇਰਾ।
ਆਹ ਵੇਖੋ ਵਾਧੂ ਘਾਟੂ ਸਮਾਨ ਉੱਤੇ।
ਆਹ ਵੇਖੋ ਉੱਤੇ ਵਾਧੂ ਘਾਟੂ ਸਮਾਨ ਸੁੱਟਿਆ ਜੇ ਇਹਨਾਂ ਨੇ।
ਮਿੱਟੀ ਘੱਟਾ ਭਰਿਆ ਬਾਬਾ ਜੀ।
ਵੇਖੋ ਗੁਰੂ ਕੇ ਸਾਹਿਬ ਵਿੱਚ ਹੁਣ ਵੇਖੋ।
ਤੇ ਪ੍ਰਬੰਧਕ ਦੇ, ਜਿਹੜਾ ਗੁਰੂ ਘਰ ਦਾ ਗ੍ਰੰਥੀ ਆ, ਉਹਦੇ ਕੋਲ ਕੋਈ ਚਾਬੀ ਆ, ਉਹ ਸਵੇਰ ਦਾ ਬਾਬਿਆਂ ਨੂੰ ਕਹੀ ਜਾਂਦਾ ਵੀ ਅੰਦਰ ਪ੍ਰਕਾਸ਼ ਹੈ ਨਹੀਂ ਮਹਾਰਾਜ ਦਾ।
ਇਹ ਨਹੀਂ ਹਟਦੇ, ਕਈ ਵਾਰ ਆਏ।
ਉਹ ਹੈਂਕੜ ਦੇ ਘੋੜੇ ਦੇ ਸਵਾਰ ਹੋ ਕੇ
ਕੋਈ ਗੱਲ ਨਹੀਂ, ਚੜ੍ਹੇ ਲਾਹ ਲਾਂਗੇ, ਲਾਹ ਲਾਂਗੇ।
ਉਹਨਾਂ ਨੇ ਸਾਡੇ ਗੁਰੂ ਇਹਨਾਂ ਨੂੰ ਬਹਾਵਾਂ ਤੇ ਇਹਨਾਂ ਨੂੰ ਪਤਾ ਲੱਗ ਜਾਏ ਵੀ ਕਿਤਨਾ ਮਹਾਰਾਜ ਨੂੰ ਰੱਖੀਦਾ ਗਰਮੀ ਦੇ ਵਿੱਚ।
ਖਾਨੇ 'ਚ ਵੇਖੋ, ਖਾਨੇ 'ਚ ਕੀ ਪੋਥੀ ਸਾਹਿਬ ਕਰਾਂਗੇ।
ਹੈਂ? ਇਹਨਾਂ ਘਟੀਆ ਬੰਦਿਆਂ ਨੇ ਮਹਾਰਾਜ ਦੀ beadbi ਕਰਨ ਰਹੇ ਆ। ਕਿੰਨੇ ਸਮੇਂ ਤੋਂ ਇਹ beadbi ਹੋਣ ਡਈ ਇਹਨਾਂ ਨੂੰ।
ਜਦੋਂ ਵੇਖੀਦਾ ਉਦੋਂ ਬੰਦ ਹੀ ਰਹਿੰਦਾ ਜੀ।
ਮਤਲਬ ਲੱਗਦਾ ਤੁਹਾਨੂੰ ਵੇਂਹਦਿਆਂ ਨੂੰ ਬੰਦ ਹੀ ਆ।
ਬੰਦ ਹੀ।
ਸਵੇਰੇ ਸ਼ਾਮ ਕੋਈ ਨਹੀਂ ਆਉਂਦਾ?
ਨਹੀਂ, ਨਹੀਂ, ਕੋਈ ਨਹੀਂ ਆਉਂਦਾ ਜੀ।
ਮਤਲਬ ਕੋਈ ਨਿਤਨੇਮ ਨਹੀਂ ਕਰਦਾ।
ਨਾ ਪ੍ਰਕਾਸ਼ ਹੁੰਦਾ।
ਨਾ ਪ੍ਰਕਾਸ਼ ਹੁੰਦਾ।
ਬੜਾ ਉਹਨਾਂ ਨੂੰ ਬੇਨਤੀ ਕਰਦੇ ਰਹੇ, ਉਹ ਹੰਕਾਰ ਦੇ ਘੋੜੇ ਸਵਾਰ ਹੀ ਮਹਾਰਾਜ ਦੀ beadbi ਉਹ ਜਾਣ ਬੁੱਝ ਕੇ ਕਰਦੇ ਰਹੇ ਆ।
ਮੁਲਾਜ਼ਮ ਕਿੱਥੇ?
ਆਹ। ਸੋ ਨਿਹਾਲ। ਬੋਲੇ ਸੋ ਨਿਹਾਲ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ। ਨਾਮ ਵਾਹਿਗੁਰੂ।